ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹੱਲਾ ਪਹਿਲਾ। ਸਾਹਾ ਗਣੈ ਨ ਕਰਹਿ ਬੀਚਾਰੁ। ਸਾਹੇ ਊਪਰਿ ਏਕੰਕਾਰੁ। ਸਾਹਾ ਗਣੈ ਨ ਕਰੈ ਬੀਚਾਰੁ। ਸਾਹੇ ਊਪਰਿ ਏਕੰਕਾਰੁ। ਜਿਸੁ ਗੁਰੁ ਮਿਲੈ ਸੋਈ ਬਿਧਿ ਜਾਣੈ। ਗੁਰਮਤਿ ਹੋਇ ਤ ਹੁਕਮੁ ਪਛਾਣੈ। ਝੂਠੁ ਨ ਬੋਲਿ ਪਾਂਡੇ ਸਚੁ ਕਹੀਐ। ਹਉਮੈ ਜਾਇ ਸਬਦਿ ਘਰੁ ਲਹੀਐ। ਰਹਾਉ। ਗਣਿ ਗਣਿ ਜੋਤਕੁ ਕਾਂਡੀ ਕੀਨੀ। ਪੜੈ ਸੁਣਾਵੈ ਤਤੁ ਨ ਚੀਨੀ। ਸਭਸੈ ਊਪਰਿ ਗੁਰ ਸਬਦਿ ਬੀਚਾਰੁ। ਹੋਰ ਕਥਨੀ ਬਦਉ ਨ ਸਗਲੀ ਛਾਰੁ। ਨਾਵੈ ਧੋਵੈ ਪੂਜਹਿ ਸੈਲਾ। ਬਿਨੁ ਹਰਿ ਰਾਤੇ ਮੈਲੋ ਮੈਲਾ। ਗਰਬੁ ਨਿਵਾਰਿ ਮਿਲੈ ਪ੍ਰਭੁ ਸਾਰਥਿ। ਮੁਕਤਿ ਪ੍ਰਾਨ ਜਪਿ ਹਰਿ ਕਿਰਤਾਰਥਿ। ਵਾਚੇ ਵਾਦੁ ਨ ਬੇਦ ਬੀਚਾਰੈ।
ਆਪ ਡੂਬੈ ਕਿਉ ਪਿਤਰਾ ਤਾਰੈ। ਘਟ ਘਟ ਬ੍ਰਹਮ ਚੀਨੈ ਜਨ ਕੋਏ। ਸਤਿਗੁਰ ਮਿਲੈ ਤਾਂ ਸੋਝੀ ਹੋਏ। ਗਨਤ ਗਨੀਐ ਸਹਸਾ ਦੁਖ ਜੀਐ। ਗੁਰ ਕੀ ਸ਼ਰਨ ਪਵੈ ਸੁਖ ਥੀਐ। ਕਰ ਅਪਰਾਧ ਸ਼ਰਨ ਹਮ ਆਇਆ। ਗੁਰ ਹਰ ਭੇਟੈ ਪੂਰਬ ਕਮਾਇਆ। ਗੁਰ ਸ਼ਰਨ ਨ ਆਈਐ ਬ੍ਰਹਮ ਨਾ ਪਾਈਐ। ਭਰਮ ਭੁਲਾਈਐ ਜਨਮ ਮਰ ਆਈਐ। ਜਮ ਦਰ ਬਾਧੋ ਮਰੇ ਵਿਕਾਰ। ਨਾ ਹਿਰਦੈ ਨਾਮ ਨਾ ਸ਼ਬਦ ਆਚਾਰ। ਇਕ ਪਾਂਦੇ ਪੰਡਤ ਮਿਸਰ ਕਹਾਵੈ। ਦੁਬਿਧਾ ਰਾਤੇ ਮਹਿਲ ਨਾ ਪਾਵੈ। ਜਿਸ ਗੁਰ ਪ੍ਰਸਾਦੀ ਨਾਮ ਆਧਾਰ। ਕੋਟ ਮਦੇ ਕੋ ਜਨ ਆਪਾਰ। ਏਕ ਬੁਰਾ ਭਲਾ ਸਚ ਏਕੈ। ਬੂਝ ਗਿਆਨੀ ਸਤਿਗੁਰ ਕੀ ਟੇਕੈ। ਗੁਰਮੁਖ ਵਿਰਲੀ ਏਕੋ ਜਾਣਿਆ। ਆਵਣ ਜਾਣਾ ਮੇਟ ਸਮਾਣਿਆ। ਜਿਨ ਕੈ ਹਿਰਦੈ ਏਕੰਕਾਰ।
ਸਰਬ ਗੁਣੀ ਸਾਚਾ ਬੀਚਾਰੁ। ਗੁਰ ਕੈ ਭਾਣੈ ਕਰਮ ਕਮਾਵੈ। ਨਾਨਕ ਸਾਚੇ ਸਾਚ ਸਮਾਵੈ। ਗੁਰ ਕੈ ਭਾਣੈ ਕਰਮ ਕਮਾਵੈ। ਨਾਨਕ ਸਾਚੇ ਸਾਚ ਸਮਾਵੈ। Wahehuru ji ਕਾ ਖਾਲਸਾ, Wahehuru ji ਕੀ ਫਤਿਹ। ਰਾਮਕਲੀ ਮਹੱਲਾ ਪਹਿਲਾ। ਸਾਹਾ ਗਣੈ ਨ ਕਰੇ ਬੀਚਾਰੁ। ਸਾਹੇ ਊਪਰਿ ਏਕੰਕਾਰੁ।